Guru Amardas ਪਾਤਸ਼ਾਹ ਜੀ ਦੇ ਕੋਲ ਇੱਕ ਵਾਰੀ ਸਿੱਖ ਬੈਠੇ ਆ ਤੇ ਮਹਾਰਾਜ ਨੂੰ ਪ੍ਰਸ਼ਨ ਕੀਤਾ, ਸਤਿਗੁਰੂ ਜੀ ਜੇ ਕੋਈ ਬੁਰਾ ਕਰੇ ਤੇ ਅਸੀਂ ਕਿੱਦਾਂ ਪੇਸ਼ ਆਈਏ? ਮਹਾਰਾਜ ਕਹਿਣ ਲੱਗੇ ਤੁਸੀਂ ਭਲਾ ਕਰਨਾ ਹੈ। ਹਾਂਜੀ, ਤੇ ਸਤਿਗੁਰੂ ਜੀ ਜੇ ਬਾਰ-ਬਾਰ ਉਹ ਸਾਡਾ ਬੁਰਾ ਕਰਦਾ, ਪਾਤਸ਼ਾਹ ਕਹਿੰਦੇ ਤੁਸੀਂ ਬਾਰ-ਬਾਰ ਭਲਾ ਕਰਨਾ ਹੈ। ਮਹਾਰਾਜ ਜੇ ਫੇਰ ਵੀ ਉਹ ਬੁਰਾ ਕਰਨ ਤੋਂ ਨਾ ਹਟੇ, ਕੋਈ ਸਾਡਾ ਬੁਰਾ ਕਰੇ, ਫਿਰ ਕੀ ਕਰੀਏ? ਉਹ ਬਾਰ-ਬਾਰ ਬੁਰਾ ਹੀ ਕਰੀ ਜਾਂਦਾ ਹੈ। ਮਹਾਰਾਜ ਕਹਿਣ ਲੱਗੇ ਭਾਈ ਜੀ ਉਹ ਬੁਰਾ ਕਰਨ ਦਾ ਆਪਣਾ ਕਰਮ ਨਹੀਂ ਛੱਡਦਾ, ਤੁਸੀਂ ਭਲਾ ਕਰਨ ਦਾ ਕਰਮ ਕਿਉਂ ਛੱਡਦੇ ਹੋ? ਤੁਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹੋ, ਉਹ ਆਪਣਾ ਕੰਮ ਕਰੀ ਜਾਂਦਾ, ਤੁਸੀਂ ਆਪਣਾ ਕਰੀ ਜਾਓ। ਬਾਬੇ ਫਰੀਦ ਦਾ ਬਚਨ ਆਪਾਂ ਪੜ੍ਹਦੇ ਹਾਂ, ਫਰੀਦਾ ਬੁਰੇ ਦਾ ਭਲਾ ਕਰ। ਬੜਾ ਔਖਾ ਜੇ ਭਲਾ ਕਰਨਾ। ਸੱਚਮੁੱਚ ਬੰਦਾ ਕੋਈ ਬੁਰਾ ਕਰੇ ਤਾਂ ਸਹੀ, ਬੰਦਾ ਕਹਿੰਦਾ ਮੈਂ ਤੇ ਮਾਰ ਹੀ ਦੇਣਾ ਇਹਨੂੰ। ਸੱਚਾਈ ਹੈ। ਇੰਨੀ ਅੰਦਰ ਕੁੜੱਤਨ, ਇੰਨੀ ਅੰਦਰ ਜ਼ਹਿਰ ਭਰੀ ਹੋਈ ਹੈ, ਇਹਦਾ ਮਤਲਬ ਵੀ ਅਸੀਂ ਬਾਣੀ ਦੇ ਇੱਕ ਵੀ ਸ਼ਬਦ ਨੂੰ ਮਨ ਵਿੱਚ ਨਹੀਂ ਵਸਾਇਆ। ਬਾਣੀ ਦੇ ਵਿੱਚ ਤੇ ਅੰਮ੍ਰਿਤ ਹੈ, ਤੇ ਜਦੋਂ ਅਸੀਂ ਅੰਮ੍ਰਿਤ ਬਾਣੀ ਪੜਾਂਗੇ, ਸੱਚ ਕਰਕੇ ਜਾਣਿਓ, ਕੋਈ ਲੱਖ ਬੁਰਾ ਕਰੇ, ਕੁਝ ਆਖੇ, ਮਨੁੱਖ ਦੇ ਉਸ ਅੰਮ੍ਰਿਤ ਨੇ, ਉਹ ਜਿਹੜਾ ਅੰਦਰ ਚਲਾ ਗਿਆ ਨਾ ਅੰਮ੍ਰਿਤ ਬਾਣੀ, ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ। ਅਸਲ ਵਿੱਚ ਆਹ ਸਿੱਖੀ ਆ।